Fazilka ਸ਼ਹਿਰ ਦੇ ਬਲੈਕ ਈਗਲ ਹੋਟਲ ਨਜ਼ਦੀਕ 28 ਅਤੇ 31 ਅਗਸਤ ਨੂੰ ਹੋਈ ਫਾਇਰਿੰਗ ਦੀ ਘਟਨਾ ਦੇ ਵਿੱਚ ਸ਼ਾਮਲ ਦੋ ਮੁਲਜ਼ਮਾਂ ਨੂੰ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰ ਲਿੱਤਾ ਹੈ। ਘਟਨਾ ਦੌਰਾਨ ਕ੍ਰੋਸ ਫਾਇਰਿੰਗ ਵਿੱਚ ਦੋਵੇਂ ਅਪਰਾਧੀਆਂ ਦੇ ਪੈਰਾਂ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਾਜ਼ਿਲਕਾ ਦੇ ਵਿੱਚ ਚੱਲ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਫਾਜ਼ਿਲਕਾ ਦੇ ਹੋਟਲ ਬਲੈਕ ਈਗਲ ਦੇ ਉੱਤੇ ਬੀਤੀ 28 ਤਰੀਕ ਨੂੰ ਗੋਲੀਆਂ ਚਲਾਈਆਂ ਗਈਆਂ ਸਨ ਅਤੇ ਉਸ ਦੇ ਮਾਲਕ ਤੋਂ 5 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਸੀ, ਜਿਸ ਦੇ ਸੰਬੰਧ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ ਸੀ ਅਤੇ ਹੁਣ ਪੁਲਿਸ ਦੇ ਵੱਲੋਂ ਸੂਚਨਾ ਦੇ ਆਧਾਰ ਤੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਲਾਧੂਕਾ ਮੰਡੀ ਵਿਖੇ ਨਾਕਾਬੰਦੀ ਕੀਤੀ ਹੋਈ ਸੀ। ਇਹਨਾਂ ਸ਼ੂਟਰਾਂ ਦੀ ਜਦ ਉੱਥੇ ਐਂਟਰੀ ਹੁੰਦੀ ਹੈ ਤਾਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਇਹਨਾਂ ਦੇ ਵੱਲੋਂ ਰੁਕਣ ਦੀ ਬਜਾਏ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਕ੍ਰੋਸ ਫਾਇਰਿੰਗ ਦੌਰਾਨ ਦੋਵੇਂ ਮੁਲਜ਼ਮਾਂ ਦੇ ਪੈਰਾਂ ਦੇ ਵਿੱਚ ਗੋਲੀ ਲੱਗੀ ਹੈ ਤੇ ਹੁਣ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਹੈ। ਇਸ ਮਾਮਲੇ ਤੇ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਹੈ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ।
ਪਿਛਲੇ ਮਹੀਨੇ 28 ਤਰੀਕ ਤੇ 31 ਤਰੀਕ ਨੂੰ ਇੱਕ ਬਲੈਕ ਈਗਲ ਹੋਟਲ ਹੈ ਜਿਹੜਾ ਡੀਸੀ ਚੌਂਕ ਦੇ ਲਾਗੇ ਆ, ਇੱਥੇ ਹੋਟਲ ਦੇ ਬਾਹਰ ਫਾਇਰਿੰਗ ਕੀਤੀ, ਜਿਹਨਾਂ ਕਿ ਉਹਦੇ ਜਿਹੜੇ ਡੋਰ ਵਗੈਰਾ ਨੂੰ ਹਿੱਟ ਹੋਈ ਸੀਗੀ। ਉਹ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ। ਤਫਤੀਸ਼ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਵਾਈਟਲ ਕਲੂ ਮਿਲੇ ਇਹਦੇ ਵਿੱਚ। ਤੇ ਸਾਡੀ ਤਫਤੀਸ਼ ਜਿਹੜੀ ਐਡਵਾਂਸ ਸਟੇਜ ਤੇ ਚੱਲਦੀ ਰਹੀ। ਸਾਡੇ ਐਸਐਚਓ ਸਿਟੀ ਨੂੰ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਦੁਬਾਰਾ ਫੇਰ ਇਹ ਜਿਹੜੇ ਇਹੀ ਵਾਰਦਾਤ ਲਈ ਜਿਹੜੇ ਇਸ ਏਰੀਏ ਦੇ ਵਿੱਚ ਘੁੰਮ ਰਹੇ ਆ ਜਾਂ ਆ ਰਹੇ ਨੇ, ਕਿਉਂਕਿ ਕੰਟੀਨਿਊਸਲੀ ਕਰ ਰਹੇ ਸੀ। 28 ਤਰੀਕ ਵੀ ਕੀਤਾ ਇਹਨਾਂ, 31 ਵੀ ਕੀਤਾ ਸੀਗਾ, ਅੱਜ ਇਹਨਾਂ ਦਾ ਫੇਰ ਸੀਗਾ। ਸੋ ਸਾਡੇ ਵੱਲੋਂ ਇਹਦੀ ਜਿਹੜੀ ਏਰੀਏ ਦੀ ਜਿਹੜੀ ਪੂਰੀ ਅਸੀਂ ਨਾਕਾਬੰਦੀ ਕੀਤੀ ਸੀਗੀ। ਲਾਧੂਕਾ ਨਹਿਰ ਦੇ ਉੱਤੇ ਜਦੋਂ ਅਸੀਂ ਇਹ ਆਏ ਆ ਤਾਂ ਅਸੀਂ ਇਹਨਾਂ ਨੂੰ ਸਟਾਪ ਸਿਗਨਲ ਕੀਤਾ ਸਟਾਪ ਲਈ, ਤੇ ਇਹ ਰੁਕੇ ਨਹੀਂ। ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਤੀ। ਤੇ ਇਹ ਫਿਰ ਜਿੱਥੋਂ ਭੱਜੇ ਤੇ ਸਾਡੀ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਇਹਨਾਂ ਦੇ ਦੋਨਾਂ ਦੇ ਜਿਹੜੇ ਲੈਗ ਤੇ ਲੱਗੀ ਜਿਹੜੀ ਗੋਲੀ। ਇਹਨਾਂ ਨੂੰ ਪੁੱਛਿਆ, ਨਾਂ ਨੂੰ ਦੱਸਿਆ ਇਹਨਾਂ ਨੇ। ਸੋ ਇਹੀ ਮੁਲਜ਼ਮ ਸੀ ਜਿਹੜੇ ਸਾਨੂੰ ਵਾਂਟਡ ਸੀਗੇ, ਇਹਨਾਂ ਨੇ ਮੰਨਿਆ ਇਹੀ ਸ਼ੂਟਰ ਸੀਗੇ। ਸੋ ਇਹਨਾਂ ਦੇ ਨਾਲ ਜਿਹੜੇ ਸਾਡੇ ਹੋਰ ਵੀ ਜਿਹੜੇ ਜਿਹੜੇ ਬੰਦੇ ਜਿਹੜੇ ਉਹ ਅਸੀਂ ਆਇਡੈਂਟੀਫਾਈ ਕੀਤੇ ਆ। ਉਹਦੇ ਵਿੱਚ ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਹੁਣ ਅਸੀਂ ਇਹਨਾਂ ਦੇ ਖਿਲਾਫ ਐਫਆਈਆਰ ਦਰਜ ਕਰਕੇ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਮੌਕੇ ਤੋਂ ਸਾਨੂੰ ਜਿਹੜੇ ਇਹਨਾਂ ਵੱਲੋਂ ਵੈਪਨ ਵਰਤੇ ਗਏ ਸੀ, ਉਹ ਇੱਕ ਸਟਾਰ ਪਿਸਟਲ ਹੈ 32 ਬੋਰ ਦਾ, ਇੱਕ ਗਲੌਕ ਹੈ ਆਸਟਰੀਆ ਦਾ ਬਣਿਆ, ਫੋਰਨ ਮੇਡ ਪਿਸਟਲ ਹੈ। ਸੋ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਵੀ ਇਹ ਇਹੋ ਜਿਹੇ ਕੰਮ ਛੱਡ ਦੇਣ, ਇਹਦੇ ਵਿੱਚ ਕੋਈ ਨਹੀਂ, ਕੁਝ ਨਹੀਂ ਰੱਖਿਆ। ਐਵੇਂ ਆਮ ਜਨਤਾ ਨੂੰ ਜਿਹੜਾ ਇਹ ਡਿਸਟਰਬ ਕਰਦੇ ਆ, ਉਹਨਾਂ ਦੀ ਪੀਸ ਆਫ ਮਾਈਂਡ ਡਿਸਟਰਬ ਕਰਦੇ ਆ। ਸੋ ਸਾਡੇ ਵੱਲੋਂ ਇਹੀ ਚੇਤਾਵਨੀ ਹੈ ਕਿ ਜੇ ਕਿਤੇ ਕੋਈ ਇਦਾਂ ਦਾ ਕੋਈ ਇਲੀਗਲ ਕੰਮ ਕਰੂਗਾ, ਦੇਖੋ ਜਿਹੜਾ ਲਾ ਆਫ ਲੈਂਡ ਹੈ ਉਹ ਬਹੁਤ ਜ਼ਿਆਦਾ ਸਟ੍ਰਿਕਟ ਹੈ, ਕੋਈ ਵੀ ਹੋਵੇ ਉਹਦੇ ਖਿਲਾਫ ਇਹ ਕਾਨੂੰਨ ਨੇ ਜਿਹੜਾ ਆਪਣਾ ਜਿਹੜਾ ਪੱਖ ਜਿਹੜਾ ਆਪਣੀ ਜਿਹੜਾ ਉਹ ਜਿਹੜਾ ਰੁਖ ਜਿਹੜਾ ਅਖਤਿਆਰ ਕਰ ਲੈਣਾ ਹੁੰਦਾ। ਸੋ ਸਾਡੇ ਵੱਲੋਂ ਜਿਹੜੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਸੋ ਨਹੀਂ ਤੇ ਸਾਡੇ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਕੀਤਾ ਜਾਊਗਾ।
ਇਹ ਸਰ ਪਤਾ ਲੱਗਿਆ ਇਹਨਾਂ ਵੱਲੋਂ ਫਾਇਰਿੰਗ ਕਿਉਂ ਕੀਤੀ ਗਈ ਸੀ?
ਸੋ ਸਾਡੇ ਵੱਲੋਂ ਹੋਰ ਵੀ ਜਿਹੜੇ ਇਹਨਾਂ ਦੇ ਸਾਰੇ ਮੈਂਬਰ ਨੇ, ਜਿਹੜੇ ਕਿ ਮੋਡਿਊਲ ਹੈ, ਉਹ ਲਗਭਗ ਸਾਰਾ ਹੀ ਅਸੀਂ ਬਸਟ ਕਰਾਂਗੇ। ਸਾਨੂੰ ਆਇਡੈਂਟੀਫਿਕੇਸ਼ਨ ਹੋ ਗਈ ਇਹਨਾਂ ਦੀ।
ਸਰ, ਪਤਾ ਲੱਗਿਆ ਕਿੰਨੇ ਦੀ ਫਿਰੌਤੀ ਮੰਗੀ ਸੀਗੀ ਕੋਈ?
ਵੇਖੋ, ਇਹਨਾਂ ਨੇ ਫਿਰੌਤੀ ਮੰਗੀ ਸੀਗੀ, 5 ਕਰੋੜ ਦੀ ਮੰਗੀ ਸੀਗੀ।
ਜੀ।
5 ਕਰੋੜ ਦੀ ਉਹਦੇ ਲਈ ਉਹਨੂੰ ਪ੍ਰੈਸ ਕਰ ਰਹੇ ਸੀਗੇ ਰੋ, ਲੇਕਿਨ ਉਹਨਾਂ ਨੇ ਜਿਹੜਾ ਕੋਈ ਇਹਨਾਂ ਨੂੰ ਫਿਰੌਤੀ ਫਰੌਤੀ ਨਹੀਂ ਦਿੱਤੀ। ਸਾਨੂੰ ਦੱਸਤਾ ਸੀ ਟਾਈਮਲੀ ਜਿਹੜਾ ਉਹਦਾ FIR ਦਰਜ ਕਰਕੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਤਾਂ ਸਾਨੂੰ ਜਿਹੜਾ as a result of that ਕਿ ਸਾਨੂੰ ਇਹ ਦੋ ਬੰਦੇ ਜਿਹੜੇ ਉਹ ਮਿਲ ਗਏ।
ਸਰ, ਕਿਹੜੇ ਗੈਂਗ ਨਾਲ ਰਿਲੇਟਡ ਹੈ ਇਹਨਾਂ ਦਾ?
ਇਹ ਆਪਾਂ ਤਸਦੀਕ ਕਰ ਰਹੇ ਹਾਂ ਇਸ ਤੋਂ, ਹੁਣ ਅੱਗੇ ਤਫਤੀਸ਼ ਅੱਗੇ ਕਰਦੇ ਹਾਂ। ਇਹ ਤਾਂ ਹੁਣੇ ਥੋੜੀ ਦੇਰ ਪਹਿਲਾਂ ਹੀ ਹੋਏ ਇਹਨਾਂ ਨੂੰ ਅਰੈਸਟ ਕੀਤਾ। ਹੁਣ ਆਪਾਂ ਇਹਨਾਂ ਤੋਂ ਤਫਤੀਸ਼ ਕਰਕੇ ਫਿਰ ਸਾਰਾ ਤੁਹਾਨੂੰ ਅਪਡੇਟਸ ਜੋ ਵੀ ਹੋਇਆ ਉਹ ਦਿੰਦੇ ਰਹੋ।
ਤੁਸੀਂ ਦੇਖ ਰਹੇ ਹੋ Star News Punjabi.